ਸਮਾਣਾ ਤੋਂ ਪਹੁੰਚੇ ਸਮਾਜ ਸੇਵੀ ਅਤੇ ਕੌਮੀ ਚਿੰਤਕ ਭੁਪਿੰਦਰ ਸਿੰਘ ਜੀ ਗਿੰਨੀ ਵੱਲੋਂ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਨਤਮਸਤਕ ਹੋਣ ਉਪਰੰਤ ਅੱਜ ਧਰਮ ਪਰਿਵਰਤਨ ਦੇ ਸੰਵੇਦਨਸ਼ੀਲ ਅਤੇ ਗੰਭੀਰ ਮਸਲੇ ਨੂੰ ਲੈ ਕੇ ਇੱਕ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਸਿੱਖ ਤੇ ਹੋਰ ਧਰਮ ਛੱਡ ਕੇ ਈਸਾਈ ਧਰਮ ਅਪਣਾਉਣ ਚੁੱਕੇ ਪਰਿਵਾਰਾਂ ਦੀ ਘਰ ਵਾਪਸੀ ਸੰਬੰਧੀ ਆਪਣਾ ਸਪਸ਼ਟ ਦ੍ਰਿਸ਼ਟੀਕੋਣ ਅਤੇ ਕਾਰਜ ਯੋਜਨਾ ਸਾਹਮਣੇ ਰੱਖੀ। ਭਾਈ ਭੁਪਿੰਦਰ ਸਿੰਘ ਗਿੰਨੀ ਨੇ ਕਿਹਾ ਕਿ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਕਈ ਇਲਾਕਿਆਂ, ਖਾਸਕਰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆਰਥਿਕ ਤੰਗੀ, ਬੇਰੁਜ਼ਗਾਰੀ, ਬਿਮਾਰੀਆਂ ਅਤੇ ਸਮਾਜਿਕ ਮਜਬੂਰੀਆਂ ਦਾ ਫਾਇਦਾ ਚੁੱਕ ਕੇ ਗਰੀਬ ਅਤੇ ਕਮਜ਼ੋਰ ਵਰਗਾਂ ਨੂੰ ਯੋਜਨਾਬੱਧ ਢੰਗ ਨਾਲ ਧਰਮ ਪਰਿਵਰਤਨ ਵੱਲ ਧੱਕਿਆ ਜਾ ਰਿਹਾ ਹੈ। ਉਹਨਾਂ ਸਪਸ਼ਟ ਕੀਤਾ ਕਿ ਅਜਿਹੇ ਪਰਿਵਾਰ ਧਰਮ ਨਾਲ ਗੱਦਾਰੀ ਨਹੀਂ ਕਰਦੇ, ਸਗੋਂ ਮਜਬੂਰੀਆਂ ਦੇ ਹੱਥੋਂ ਮਜਬੂਰ ਹੋ ਕੇ ਗਲਤ ਫੈਸਲੇ ਲੈ ਬੈਠਦੇ ਹਨ। ਪ੍ਰੈਸ ਕਾਨਫਰੰਸ ਦੇ ਅੰਤ ਵਿੱਚ ਭੁਪਿੰਦਰ ਸਿੰਘ ਜੀ ਗਿੰਨੀ ਨੇ ਕਿਹਾ ਕਿ ਘਰ ਵਾਪਸੀ ਕੋਈ ਪ੍ਰਚਾਰਕ ਮੁਹਿੰਮ ਨਹੀਂ, ਸਗੋਂ ਗੁਰੂ ਸਾਹਿਬ ਦੀ ਗੋਦ ਵਿੱਚ ਭਟਕੇ ਹੋਏ ਬੱਚਿਆਂ ਨੂੰ ਮੁੜ ਲਿਆਉਣ ਦਾ ਪਵਿੱਤਰ ਕਾਰਜ ਹੈ ਅਤੇ ਮੈਂ ਇਸ ਮਿਸ਼ਨ ਨੂੰ ਅੰਤ ਤੱਕ ਲੈ ਕੇ ਜਾਣ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ। ਉਹਨਾਂ ਇਸ ਸੰਦਰਭ ਵਿੱਚ ਸਿੱਖ ਸੰਸਥਾਵਾਂ ਦੀਆਂ ਕੁਝ ਕਮਜ਼ੋਰੀਆਂ ਵੱਲ ਵੀ ਝਾਤ ਪਾਉਂਦਿਆਂ ਕਿਹਾ ਕਿ ਕਈ ਵਾਰ ਲੋੜਵੰਦ ਪਰਿਵਾਰਾਂ ਤੱਕ ਸਮੇਂ ਸਿਰ ਮਦਦ, ਮਾਰਗਦਰਸ਼ਨ ਅਤੇ ਸਮਾਜਿਕ ਸਹਾਰਾ ਨਹੀਂ ਪਹੁੰਚ ਪਾਉਂਦਾ, ਜਿਸ ਕਾਰਨ ਦੁਖੀ ਮਨੁੱਖ ਖੁਦ ਨੂੰ ਇਕੱਲਾ ਮਹਿਸੂਸ ਕਰਦਾ ਹੈ। ਇਹਨਾਂ ਖਾਮੀਆਂ ਦਾ ਲਾਭ ਚੁੱਕ ਕੇ ਕੁਝ ਤਾਕਤਾਂ ਲੋਕਾਂ ਨੂੰ ਧਰਮ ਪਰਿਵਰਤਨ ਵੱਲ ਧੱਕਣ ਵਿੱਚ ਕਾਮਯਾਬ ਹੋ ਜਾਂਦੀਆਂ ਹਨ। ਉਹਨਾਂ ਜ਼ੋਰ ਦਿੱਤਾ ਕਿ ਹੁਣ ਸਮਾਂ ਆ ਗਿਆ ਹੈ ਕਿ ਸਿੱਖ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਨੂੰ ਹੋਰ ਗੰਭੀਰਤਾ ਨਾਲ ਸਮਝਣ ਅਤੇ ਮੈਦਾਨੀ ਪੱਧਰ ਤੇ ਕਮਜ਼ੋਰ ਵਰਗਾਂ ਦੀ ਬਾਂਹ ਫੜਨ। ਉਹਨਾਂ ਕਿਹਾ ਕਿ ਅਜਿਹੇ ਪਰਿਵਾਰਾਂ ਨੂੰ ਦੋਸ਼ੀ ਠਹਿਰਾਉਣ ਦੀ ਬਜਾਏ ਉਹਨਾਂ ਦੇ ਦੁੱਖ ਨੂੰ ਸਮਝਣਾ, ਉਹਨਾਂ ਨੂੰ ਸਹਾਰਾ ਦੇਣਾ ਅਤੇ ਉਹਨਾਂ ਦੀ ਸਿੱਖ ਧਰਮ ਵਿੱਚ ਸਤਿਕਾਰਯੋਗ ਵਾਪਸੀ ਯਕੀਨੀ ਬਣਾਉਣਾ ਸਾਰੀ ਸਿੱਖ ਕੌਮ ਦੀ ਨੈਤਿਕ ਅਤੇ ਧਾਰਮਿਕ ਜ਼ਿੰਮੇਵਾਰੀ ਹੈ। ਇਸ ਮੌਕੇ ਭਾਈ ਭੁਪਿੰਦਰ ਸਿੰਘ ਗਿੰਨੀ ਨੇ ਐਲਾਨ ਕੀਤਾ ਕਿ ਪੰਜਾਬ ਵਿੱਚ ਆਏ ਧਰਮ ਪਰਿਵਰਤਨ ਦੇ ਹੜ੍ਹ ਨੂੰ ਬੰਨ੍ਹ ਲਾਉਣ ਲਈ ਇੱਕ ਸੁਚੱਜੀ, ਲਗਾਤਾਰ ਅਤੇ ਜੜ੍ਹ ਤੋਂ ਹੱਲ ਕੱਢਣ ਵਾਲੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ, ਜਿਸ ਦਾ ਮਕਸਦ ਸਿਰਫ ਘਰ ਵਾਪਸੀ ਕਰਵਾਉਣਾ ਹੀ ਨਹੀਂ, ਸਗੋਂ ਭਵਿੱਖ ਵਿੱਚ ਕਿਸੇ ਵੀ ਪਰਿਵਾਰ ਨੂੰ ਮਜਬੂਰੀ ਵਸ ਧਰਮ ਪਰਿਵਰਤਨ ਕਰਨ ਤੋਂ ਰੋਕਣਾ ਵੀ ਹੋਵੇਗਾ। ਭਾਈ ਗਿੰਨੀ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਸਿੱਖ ਧਰਮ ਵਿੱਚ ਘਰ ਵਾਪਸੀ ਕਰਵਾਉਣ ਲਈ ਜੇਕਰ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਆਰਥਿਕ, ਸਮਾਜਿਕ ਜਾਂ ਵਿਅਕਤੀਗਤ ਕੀਮਤ ਅਦਾ ਕਰਨੀ ਪਈ, ਤਾਂ ਉਹ ਉਸ ਤੋਂ ਪਿੱਛੇ ਨਹੀਂ ਹਟਣਗੇ। ਇਸ ਮੌਕੇ ਉਹਨਾਂ ਨੇ ਪੂਰੀ ਪਾਰਦਰਸ਼ਤਾ ਨਾਲ ਆਪਣੇ ਮੋਬਾਈਲ ਨੰਬਰ ਜਨਤਕ ਕਰਦਿਆਂ ਕਿਹਾ ਕਿ ਜੋ ਵੀ ਪਰਿਵਾਰ ਜਾਂ ਵਿਅਕਤੀ ਕਿਸੇ ਲਾਲਚ, ਡਰ ਜਾਂ ਮਜਬੂਰੀ ਕਾਰਨ ਦੂਸਰੇ ਧਰਮ ਵਿੱਚ ਚਲਾ ਗਿਆ ਹੈ ਅਤੇ ਹੁਣ ਆਪਣੇ ਮੂਲ ਸਿੱਖ ਜਾਂ ਹੋਰ ਧਰਮ ਵਿੱਚ ਵਾਪਸੀ ਕਰਨਾ ਚਾਹੁੰਦਾ ਹੈ, ਉਹ ਬਿਨਾਂ ਕਿਸੇ ਸੰਕੋਚ ਦੇ ਸਿੱਧਾ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਉਹਨਾਂ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਮਾਜਿਕ ਸ਼ਰਮਿੰਦਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਸਹਾਇਤਾ ਸਿਰਫ ਧਾਰਮਿਕ ਰਸਮਾਂ ਤੱਕ ਸੀਮਿਤ ਨਹੀਂ ਰਹੇਗੀ, ਸਗੋਂ ਅਜਿਹੇ ਪਰਿਵਾਰਾਂ ਨੂੰ ਰੋਜ਼ਗਾਰ, ਸਿਹਤ, ਸਿੱਖਿਆ ਅਤੇ ਸਮਾਜਿਕ ਸਹਾਰੇ ਦੇ ਪੱਧਰ ਤੇ ਵੀ ਪੂਰੀ ਮਦਦ ਦਿੱਤੀ ਜਾਵੇਗੀ, ਤਾਂ ਜੋ ਉਹ ਮੁੜ ਕਿਸੇ ਮਜਬੂਰੀ ਜਾਂ ਦਬਾਅ ਦਾ ਸ਼ਿਕਾਰ ਨਾ ਬਣਨ। ਇਸ ਦੇ ਨਾਲ ਹੀ ਭਾਈ ਗਿੰਨੀ ਨੇ ਸਮੂਹ ਪੰਜਾਬੀਆਂ ਅਤੇ ਸਿੱਖ ਕੌਮ ਨੂੰ ਭਾਵੁਕ ਅਪੀਲ ਕਰਦਿਆਂ ਕਿਹਾ ਕਿ ਜਿਵੇਂ ਪੰਜਾਬ ਵਿੱਚ ਆਏ ਹੜ੍ਹਾਂ ਵੇਲੇ ਬਿਨਾਂ ਕਿਸੇ ਭੇਦਭਾਵ ਦੇ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ ਬਾਂਹ ਫੜੀ ਗਈ ਸੀ, ਉਸੇ ਤਰ੍ਹਾਂ ਅੱਜ ਮਜਬੂਰੀਆਂ ਕਾਰਨ ਧਰਮ ਪਰਿਵਰਤਨ ਕਰਕੇ ਈਸਾਈ ਧਰਮ ਵਿੱਚ ਜਾ ਚੁੱਕੇ ਸਿੱਖਾਂ ਅਤੇ ਹੋਰ ਧਰਮਾਂ ਦੇ ਲੋਕਾਂ ਨੂੰ ਵਾਪਸ ਲਿਆਉਣ ਲਈ ਵੀ ਇਕਸਾਰ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ।
ਉਹਨਾਂ ਸਿੱਖ ਸੰਸਥਾਵਾਂ, ਗੁਰਦੁਆਰਾ ਪ੍ਰਬੰਧਕਾਂ, ਸਮਾਜ ਸੇਵੀ ਸੰਗਠਨਾਂ ਅਤੇ ਸਮੁੱਚੀ ਸਿੱਖ ਸੰਗਤ ਨੂੰ ਅਪੀਲ ਕੀਤੀ ਕਿ ਇਸ ਮਸਲੇ ਨੂੰ ਸਿਆਸੀ ਤਣਾਅ ਦਾ ਰੂਪ ਦੇਣ ਦੀ ਥਾਂ ਕੌਮੀ ਅਤੇ ਪੰਥਕ ਜ਼ਿੰਮੇਵਾਰੀ ਸਮਝ ਕੇ ਇਕੱਠੇ ਹੋ ਕੇ ਕੰਮ ਕੀਤਾ ਜਾਵੇ।
ਜਦੋਂ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਛਕਾਉਂਦੇ ਨੇ ਨਾ, ਜਿਹੜਾ ਬਾਟਾ ਹੈ, ਸਾਂਝਾ ਚੁੱਲ੍ਹਾ ਛਕਾਇਆ ਜਾਂਦਾ ਜਦੋਂ ਅਸੀਂ ਅੰਮ੍ਰਿਤ ਛਕ ਕੇ ਹਟਦੇ ਹਾਂ, ਭਾਵੇਂ ਉਹ ਜਿਹੜੀ ਮਰਜ਼ੀ ਜਾਤ ਦਾ, ਕਾਸਟ ਦਾ, ਇੱਕੋ ਬਾਟੇ 'ਚੋਂ ਜਿਹੜਾ ਸਾਂਝਾ ਚੁੱਲ੍ਹਾ ਛਕਾਉਣ ਦਾ ਉਹ ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀ। ਇਹ ਕੌਣ ਹੁੰਦੇ ਨੇ ਕਿਸੇ ਨੂੰ ਨਕਾਰਨ ਵਾਲੇ, ਆਪਣੀ ਹਿੱਕ ਨਾਲ ਨਾ ਲਾਉਣ ਵਾਲੇ? ਐਸ ਜੀ ਪੀ ਸੀ ਤੇ ਸੰਤ ਸਮਾਜ ਜਿਹੜੇ ਸਾਡੇ ਧਰਮ ਦੇ ਠੇਕੇਦਾਰ ਬਣੇ ਹੋਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਾਸ ਤੌਰ ਤੇ ਇਸ ਵੱਲ ਧਿਆਨ ਜਾਣਾ ਚਾਹੀਦਾ ਸੀ। ਉਹਨਾਂ ਨੂੰ ਆਪਣੇ ਕੌਮ ਦੇ ਦੁਖਾਂਤਾਂ ਨੂੰ ਸਮਝਣਾ ਚਾਹੀਦਾ ਸੀ, ਆਪਣੇ ਲੋਕਾਂ ਨੂੰ ਹਿੱਕ ਨਾਲ ਲਾਉਣਾ ਚਾਹੀਦਾ ਸੀ। ਜਿਹੜੇ ਸਾਡੇ ਅਖੌਤੀ ਲੀਡਰ ਨੇ, ਸਾਡੇ ਸੰਤ ਸਮਾਜ ਨੇ, ਬਾਕੀਆਂ ਤਾਂ ਅਸੀਂ ਦੇਖੋ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਲੇਕਿਨ ਅਸੀਂ ਆਪਣੇ ਘਰ ਨੂੰ ਹੀ ਨਹੀਂ ਸੰਭਾਲ ਪਾ ਰਹੇ। ਜਾਤ ਪਾਤ ਨੂੰ ਦੂਰ ਰੱਖਦਿਆਂ ਹੋਇਆਂ ਆਪਾਂ ਨੂੰ, ਮੈਂ ਤੇ ਤੁਹਾਨੂੰ ਇੰਨਾ ਵੱਡਾ ਉਦਾਹਰਣ ਦੇਤਾ, ਜਦੋਂ ਵੀ ਅਸੀਂ ਅੰਮ੍ਰਿਤ ਛਕਣ ਜਾਂਦੇ ਹਾਂ, ਸਾਂਝੇ ਚੁੱਲ੍ਹਾ ਛਕਾਇਆ ਜਾਂਦਾ ਬਾਟੇ ਚੋਂ। ਉਸ ਟਾਈਮ ਤੁਸੀਂ ਕੀ ਕਹੋਗੇ ਜੀ ਦੀ ਇਸ ਕਾਸਟ ਦਾ, ਇਸ ਕਰਕੇ ਅਸੀਂ ਇਹ ਬਾਟੇ ਚੋਂ ਇਹਦੇ ਨਾਲ ਚੁੱਲ੍ਹਾ ਨਹੀਂ ਛਕਦੇ। ਆਹ ਜਿਹੜਾ ਬੜਾ ਵੱਡਾ ਦੁਖਾਂਤ ਹੈਗਾ ਜਿਹੜਾ ਆਪਾਂ ਨੂੰ ਦੂਰ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਰਾਜਨੀਤੀ ਵੀ ਹੋ ਰਹੀ ਹੈ ਜਾਤ ਪਾਤ ਦੇ ਨਾਂ ਤੇ?
ਤੁਹਾਡੇ ਵੱਲੋਂ
ਬਿਲਕੁਲ ਹੋ ਰਹੀ ਹੈ। ਜਾਤ ਪਾਤ ਦੇ ਨਾਂ ਤੇ ਤੇ ਡਿਵਾਈਡ ਐਂਡ ਰੂਲ ਵਾਲੀ ਪਾਲਿਸੀ ਤੇ ਹੀ ਵਰਤੀ ਜਾ ਰਹੀ ਹੈ। ਖਾਲੀ ਧਰਮ ਪਰਿਵਰਤਨ ਤੋਂ ਅਸੀਂ ਸਿੱਖ ਪਰੇਸ਼ਾਨ ਨਹੀਂ ਹੈਗੇ, ਸਾਡੇ ਹਿੰਦੂ ਪਰਿਵਾਰ ਵੀ ਪਰੇਸ਼ਾਨ ਨੇ। ਤੇ ਜਿਹੜੀ ਇਹ ਮੁਹਿੰਮ ਹੈ, ਆਪਾਂ ਨਾ ਕੇਵਲ ਸਿੱਖ ਪਰਿਵਾਰਾਂ ਲਈ, ਆਪਣੇ ਹਿੰਦੂ ਵੀਰਾਂ ਲਈ ਵੀ ਕਰਾਂਗੇ।
ਜਿਹੜੇ ਡੇਰਿਆਂ 'ਚ ਜਾ ਰਹੇ ਨੇ, ਉਹਨਾਂ ਬਾਰੇ ਵੀ ਉਹਨਾਂ ਬਾਰੇ ਵੀ ਚਾਨਣਾ ਪਾਓ।
ਭਾਜੀ, ਡੇਰਾਵਾਦ ਤੇ ਦੇਖੋ ਤੁਸੀਂ ਹੁਣ ਰੇਪਿਸਟ ਜਿਹੜੇ, ਮੈਂ ਕਹਾਂਗਾ ਰੇਪਿਸਟ ਹੋ ਕੇ ਕਤਲ ਦੇ ਕੇਸਾਂ ਉਹਨਾਂ ਤੇ, ਉਹਨਾਂ ਨੂੰ ਪੇਰੋਲਾਂ ਦੇ ਕੇ ਬਾਹਰ ਭੇਜ ਦਿੱਤਾ ਜਾਂਦਾ। ਹੋਰ ਜਿਹੜੇ ਕਿ ਜਨਤਕ ਹੋਈਆਂ ਚੀਜ਼ਾਂ, ਮੇਰੇ ਸਾਰੇ ਤੁਸੀਂ ਵੱਡੇ ਭਰਾ ਮੇਰੇ ਸਾਹਮਣੇ ਬੈਠੇ ਹੋ, ਮੇਰੇ ਨਾਲੋਂ ਜ਼ਿਆਦਾ ਆਪ ਜੀ ਨੂੰ ਵੀ ਇਸ ਬਾਰੇ ਗਿਆਨ ਹੈਗਾ ਕਿ ਕਿਸ ਤਰ੍ਹਾਂ ਜਿਹੜੇ ਡੇਰੇ ਵਾਲਿਆਂ ਨੂੰ ਜ਼ਮਾਨਤਾਂ ਦਿੱਤੀਆਂ ਜਾਂਦੀਆਂ ਨੇ, ਕਿਵੇਂ ਉਹ ਬਾਹਰ ਆਉਂਦੇ ਨੇ। ਉਹਨਾਂ ਨੂੰ ਪ੍ਰਫੁੱਲਿਤ ਕਰਨ ਵਿੱਚ, ਉਹਨਾਂ ਦੀ ਹਾਈਪ ਬਣਾਉਣ ਲਈ ਮੈਂ ਕਹਾਂਗਾ ਮੀਡੀਆ ਤੇ ਵੀ ਕਿਤੇ ਨਾ ਕਿਤੇ ਸਰਕਾਰਾਂ ਦਾ ਹੀ ਜ਼ੋਰ ਰਹਿੰਦਾ ਤੇ ਸਰਕਾਰਾਂ ਹੀ ਇਨਵੋਲਵ ਹੈਗੀਆਂ ਨੇ, ਤਾਂ ਹੀ ਉਹਨਾਂ ਨੂੰ ਆਏ ਦਿਨ ਉਹ ਜਦੋਂ ਮਰਜ਼ੀ ਬਾਹਰ ਆ ਜਾਂਦੇ ਨੇ, ਜਦੋਂ ਮਰਜ਼ੀ ਅੰਦਰ ਚਲੇ ਜਾਂਦੇ ਨੇ। ਡੇਰਾਵਾਦ ਨੂੰ ਵਧਾਉਣ ਲਈ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ, ਤਾਂ ਇਹ ਡੇਰਾਵਾਦ ਵੱਧ ਰਿਹਾ, ਪ੍ਰਫੁੱਲਿਤ ਹੋ ਰਿਹਾ।
ਲੇਕਿਨ ਇੱਕ ਸਭ ਨਾਲੋਂ ਵੱਡੀ ਚੀਜ਼ ਦੇਖੀ ਕਿ ਪੈਸਾ ਬੇਸ਼ੱਕ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ, ਲੇਕਿਨ ਉਹ ਚਰਨ ਬੜਾ ਹੈ ਕਿ ਪੈਸਾ ਜਿਹੜਾ ਦੇ ਕੇ ਦੂਸਰੇ ਧਰਮਾਂ 'ਚ ਪਰਿਵਰਤਨ ਕੀਤਾ ਜਾਂਦਾ। ਜੇਕਰ ਤੁਹਾਡੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਟਾਸਕ ਆਉਂਦਾ ਕਿ ਤੁਸੀਂ ਵੀ ਪੈਸਾ ਖਰਚ ਕਰੋ, ਘਰ ਵਾਪਸੀ ਲਿਆਓਗੇ, ਕਿਸ ਤਰ੍ਹਾਂ ਕਰੋਗੇ ਉਹਨਾਂ ਨੂੰ?
ਨਹੀਂ ਵੀਰ ਜੀ, ਇਸ ਤਰ੍ਹਾਂ ਹੈਗਾ।
ਹੁਣ ਥ- ਮੈਂ ਫਿਰ ਇੱਕ ਉਦਾਹਰਨ ਤੁਹਾਨੂੰ ਹੜ੍ਹਾਂ ਦੇ ਵਿੱਚ ਦੇਣਾ। ਜਿਹੜੇ ਅਸੀਂ ਜਦੋਂ ਲੋਕਾਂ ਨੂੰ ਘਰ ਘਰ ਜਾ ਕੇ ਰਾਸ਼ਨ ਵੰਡ ਰਹੇ ਸੀ, ਜਾਂ ਅਸੀਂ ਕਿਸੇ ਨੂੰ ਇਹ ਤੇ ਨਹੀਂ ਪੁੱਛਿਆ ਤੂੰ ਕਿਹੜੇ ਧਰਮ ਦਾ, ਤੇ ਨਾ ਸਾਡਾ ਧਰਮ ਸਾਨੂੰ ਇਹ ਸਿਖਾਉਂਦਾ, ਜਾਂ ਅਸੀਂ ਕ੍ਰਿਸਚਨਾਂ ਨੂੰ ਉਸ ਵੇਲੇ ਕਿਹਾ ਹੋਵੇ ਕਿ ਭਾਈ ਪਹਿਲੇ ਤੂੰ ਸਾਡਾ ਧਰਮ ਅਪਣਾ ਤਾਂ ਤੇਰੀ ਮਦਦ ਕਰਾਂਗੇ, ਨਹੀਂ ਤੇ ਨਹੀਂ ਕਰਾਂਗੇ। ਹਾਲਾਂਕਿ ਉਹ ਕਹਿੰਦੇ ਸੀ ਇਹ ਸ਼ੈਤਾਨ ਦਾ ਘਰ ਹੈ ਤੇ ਸ਼ੈਤਾਨ ਦਾ ਪ੍ਰਸ਼ਾਦ ਹੈ, ਵੀ ਅਸੀਂ ਇਹਨੂੰ ਮੂੰਹ ਨਹੀਂ ਲਾਣਾ। ਲੇਕਿਨ ਅਸੀਂ ਕਿਸੇ ਨੂੰ ਵੀ ਨਹੀਂ ਕਦੀ ਕਿਹਾ, ਜਾਂ ਤੁਸੀਂ ਵੀ ਮੇਰੇ ਨਾਲ ਮੇਰੇ ਨਾਲ ਮੇਰੇ ਸਿੱਖ ਵੀਰ, ਹਿੰਦੂ ਵੀਰ ਸਾਰੇ ਹੀ ਸੀ, ਸਾਡਿਆਂ ਚੋਂ ਤੇ ਕਿਸੇ ਨੇ ਵੀ ਨਹੀਂ ਕਿਸੇ ਨੂੰ ਕਿਹਾ ਕਿ ਪਹਿਲੇ ਸਾਡਾ ਧਰਮ ਅਪਣਾ ਭਰਾ, ਫਿਰ ਤੇਰੀ ਅਸੀਂ ਮਦਦ ਕਰਾਂਗੇ। ਤੇ ਨਾ ਅਸੀਂ ਇਹ ਕਹਿਣਾ, ਅਸੀਂ ਕੇਵਲ ਆਪਣੇ ਪਰਿਵਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਹੈ ਕਿ ਆਪਣੀ ਘਰ ਵਾਪਸੀ ਕਰੋ। ਹਾਂ, ਤੁਹਾਨੂੰ ਜਿਹੜਾ ਲੋਭ ਲਾਲਚ ਦੇ ਕੇ ਵੀ ਕੱਲ੍ਹ ਨੂੰ ਉਹ ਤੁਹਾਨੂੰ ਤੰਗ ਨਾ ਕਰਨ ਕਿ ਬਈ ਅਸੀਂ ਤੇਰੀ ਇਹ ਮਦਦ ਕੀਤੀ ਸੀ, ਅਸੀਂ ਤੇਰੀ ਨੌਕਰੀ ਲਵਾਈ ਸੀ, ਜਾਂ ਅਸੀਂ ਤੇਰੀ ਇੰਨੇ ਪੈਸੇ ਦੀ ਮਦਦ ਕੀਤੀ ਸੀ, ਜਾਂ ਤੇਰੇ ਘਰ ਦੇ ਮਹੀਨੇ ਦੇ ਰਾਸ਼ਨ ਬੰਨੇ ਨੇ, ਜਾਂ ਅਸੀਂ ਤੇਰੇ ਘਰ ਦੀ ਛੱਤ ਪਾਈ ਸੀ। ਉਹ ਚੀਜ਼ਾਂ ਥੱਲੇ ਅਗਰ ਦਬਾ ਕੇ ਕੋਸ਼ਿਸ਼ ਕੀਤੀ ਜਾਏਗੀ ਕਿ ਵੀ ਨਹੀਂ ਵੀ ਤੂੰ ਆਪਣੇ ਧਰਮ 'ਚ ਵਾਪਸ ਨਹੀਂ ਜਾ ਸਕਦਾ, ਕਿਉਂਕਿ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਮਹੀਨੇ ਦੇ ਮਹੀਨੇ ਜਾਂ ਥੋੜੇ ਦਿਨਾਂ ਦੇ ਵਿੱਚ ਇੱਕ ਉਹਨਾਂ ਨੇ ਦਿਨ ਰੱਖਿਆ ਹੁੰਦਾ ਹੈ ਕਿ ਉਹਨਾਂ ਨੂੰ ਉੱਥੇ ਹਾਜ਼ਰ ਹੋਣਾ ਹੀ ਪੈਂਦਾ ਹੈ, ਜਾਂ ਆਪਣੇ ਘਰ 'ਚ ਉਸ ਤਰ੍ਹਾਂ ਦੀਆਂ ਫੋਟੋਆਂ ਲਾਣੀਆਂ ਪੈਂਦੀਆਂ। ਕੁਛ ਇਸ ਇਸ ਤਰ੍ਹਾਂ ਦਾ ਦਬਾਅ ਜੋ ਮੇਰੀ ਜਾਣਕਾਰੀ 'ਚ ਹੋ ਸਕਦਾ ਉਹ ਸਹੀ ਹੈ ਗਲਤ ਹੈ ਮੈਨੂੰ ਨਹੀਂ ਪਤਾ, ਲੇਕਿਨ ਇਸ ਤਰ੍ਹਾਂ ਦਾ ਅਸੀਂ ਕਿਸੇ ਤੇ ਵੀ ਭਾਜੀ ਕਿਉਂ ਦਬਾਅ ਅਸੀਂ ਪਾਣਾ? ਨਾ ਸਾਡਾ ਧਰਮ ਹੈ ਸਿਖਾਉਂਦਾ ਤੇ ਨਾ ਮੈਂ ਮੰਨਦਾ, ਮੈਨੂੰ ਮੇਰੇ ਘਰ ਵਾਲਿਆਂ ਨੇ ਸੰਸਕਾਰ, ਅਸੀਂ ਆਪਣੇ ਘਰ ਵਾਲਿਆਂ ਨੂੰ ਵਾਪਸੀ ਜ਼ਰੂਰ ਲਿਆਵਾਂਗੇ
ਪਰ ਜ਼ਿਆਦਾਤਰ ਤਾਂ ਉਹਨਾਂ ਦਾ ਟਾਰਗੇਟ ਰਹਿੰਦਾ ਵਾ ਜਿਹੜੇ ਅ, ਆਰਥਿਕ ਤੌਰ ਤੇ ਜਿਹੜੇ ਲੋਕ ਅ, ਠੀਕ ਨੇ, ਉਹ ਟਾਰਗੇਟ ਉਹਨਾਂ ਦਾ।
ਜੀ। ਭਾਜੀ ਉਹ ਸਾਡੇ ਨਾਲ ਸੰਪਰਕ ਕਰਨ, ਉਹਨਾਂ ਨੂੰ ਜਿਹੜੀ ਵੀ ਸਹੂਲਤ ਚਾਹੀਦੀ ਹੋਏਗੀ ਉਹ ਵੀ ਗੁਪਤ ਰੱਖੀ ਜਾਏਗੀ। ਅਸੀਂ ਉਹਨਾਂ ਚੋਂ ਨਹੀਂ ਕਿ ਉਹਨਾਂ ਦੀ ਮਦਦ ਕਰਕੇ ਫੋਟੋਆਂ ਖਿਚਾ ਕੇ ਆਮ ਤੌਰ ਤੇ ਜਿਵੇਂ ਉਹਨਾਂ ਨੂੰ ਜਿਹਦੇ ਲੱਗਦਾ ਕਿ ਯਾਰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਏ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਏਗਾ। ਉਹ ਸਾਨੂੰ ਸੰਪਰਕ ਕਰਨ, ਉਹਨਾਂ ਦੀ ਹਰ ਤਰੀਕੇ ਦੀ ਮਦਦ ਕਰਕੇ ਧਰਮ ਨਹੀਂ ਉਹਨਾਂ ਨੂੰ ਬਦਲਣ ਦਾਂਗੇ, ਇਹ ਸਾਡੀ ਹੁਣ ਜ਼ਿੰਮੇਵਾਰੀ ਹੈ।
ਹੜ੍ਹਾਂ ਦੇ ਹੜ੍ਹਾਂ ਦੇ ਦੌਰਾਨ ਕਿੰਨੇ ਕੁ ਕ੍ਰਿਸਚਨ ਪਰਿਵਾਰ ਸੀ ਜਿਨ੍ਹਾਂ ਦੀ ਤੁਸੀਂ ਮਦਦ ਕੀਤੀ?
ਭਾਜੀ ਕਾਫੀ ਲੋਕ ਸੀ। ਜਦੋਂ ਉਹ ਕਿਹੜਾ ਸੀਗਾ ਆਪਾਂ ਜਿਹੜੇ ਪਿੰਡ ਗਏ ਸੀ, ਕਿਹੜਾ ਅਜਨਾਲੇ ਤੋਂ ਕੋਲ
ਡੇਰਾ ਪਠਾਣਾ ਸਾਹਿਬ।
ਡੇਰਾ ਪਠਾਣਾ ਸਾਹਿਬ, ਹੁਣ ਅਸੀਂ ਉੱਥੇ ਗਏ, ਸਾਨੂੰ ਕਿੰਨੇ ਪੂਰੀ ਇੱਕ ਟਰਾਲੀ ਆਈ ਸੀ, ਉਹਦੇ ਵਿੱਚ ਬਲਕਿ ਉਹਨਾਂ ਨੇ ਜਿਹੜਾ ਉਹਨਾਂ ਦਾ ਪਹਿਰਾਵਾ ਹੁੰਦਾ, ਜਿਹੜੀ ਮਦਰਸ ਕਹਿ ਲਓ ਜਾਂ ਉਹਨਾਂ ਦੇ ਜੋ ਚਰਚ 'ਚ ਹੁੰਦੀਆਂ ਨੇ, ਤੇ ਮਤਲਬ ਹੀ ਨਹੀਂ ਕੋਈ ਆਪਣੇ ਮੂੰਹੋਂ ਲਫ਼ਜ਼ ਕੀਤਾ ਹੋਏ। ਸਾਡੇ ਵਾਸਤੇ ਤੇ ਸਾਰੇ ਧਰਮ ਸਾਨੂੰ ਤੇ ਸਾਂਝੀਵਾਲਤਾ ਦਾ ਅਸੀਂ ਉਪਦੇਸ਼ ਦਿੰਦੇ ਹਾਂ, ਅਸੀਂ ਕਿਸੇ ਤੇ ਜ਼ੋਰ ਜ਼ਬਰਦਸਤੀ ਨਹੀਂ ਕਰਦੇ। ਹਾਂ, ਹੱਥ ਜੋੜ ਕੇ ਬੇਨਤੀ ਹੈ, ਹੁਣ ਸਾਡੇ ਧਰਮ ਵਾਲਿਆਂ ਤੇ ਵੀ ਜ਼ੋਰ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ। ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਜਿਹੜਾ ਉਹ ਕੰਮ ਕਰਦੇ ਆ ਰਹੇ ਨੇ, ਅਸੀਂ ਉਹ ਕੰਮ ਨਹੀਂ ਕਰਨਾ, ਨਾ ਅਸੀਂ ਉਹ ਲੀਕਾਂ ਤੇ ਚੱਲਣਾ। ਅਸੀਂ ਸਭ ਤੋਂ ਪਹਿਲੇ ਆਪਣੇ ਘਰ ਨੂੰ ਵੇਖਣਾ, ਪਹਿਲੇ ਆਪਣੇ ਪਰਿਵਾਰਾਂ ਨੂੰ, ਹਿੰਦੂ ਸਿੱਖ ਪਰਿਵਾਰਾਂ ਨੂੰ ਵਾਪਸੀ ਲੈ ਕੇ ਆਈਏ। ਤੇ ਅਸੀਂ ਨਹੀਂ ਕਿਸੇ ਨੂੰ ਕਹਿੰਦੇ, ਜਿਹੜੇ ਧਰਮ 'ਚ ਨੇ ਆਪਣੇ ਧਰਮ 'ਚ ਪੱਕੇ ਰਹਿਣ, ਕ੍ਰਿਸਚਨ ਆਪਣੇ ਧਰਮ 'ਚ ਪੱਕੇ ਰਹਿਣ, ਹਿੰਦੂ ਵੀਰ ਆਪਣੇ ਧਰਮ 'ਚ ਪੱਕੇ ਰਹਿਣ, ਸਿੱਖ ਵੀਰ ਆਪਣੇ ਧਰਮ 'ਚ ਪੱਕੇ ਰਹਿਣ। ਅਸੀਂ ਤੇ ਕਿਸੇ ਨੂੰ ਵੀ ਨਹੀਂ ਕਹਿੰਦੇ ਆਪਣਾ ਧਰਮ ਭਰਾ ਛੱਡ ਕੇ ਤੂੰ ਸਾਡੇ ਵੱਲ ਆ, ਅਸੀਂ ਤੇਰੀ ਤਾਂ ਮਦਦ ਕਰਾਂਗੇ। ਉਹਨਾਂ ਦੇ ਘਰ ਵੀ ਕੋਈ ਦੁੱਖ ਆ ਗਿਆ, ਮਦਦ ਜ਼ਰੂਰ ਕਰ ਆਵਾਂਗੇ, ਕਿਸੇ ਨੂੰ ਧਰਮ ਤਬਦੀਲ ਕਰਨ ਵਾਸਤੇ ਨਹੀਂ ਕਦੀ ਅਸੀਂ ਕਹਿੰਦੇ।
ਜਿਨ੍ਹਾਂ ਜਿਨ੍ਹਾਂ ਨੇ ਧਰਮ ਪਰਿਵਰਤਨ ਕੀਤਾ ਵਾ, ਕਿਆ ਉਹਨਾਂ ਨੂੰ ਘਰ ਵਾਪਸੀ ਲਈ ਕੀ ਉਪਰਾਲਾ ਰਹੇਗਾ ਤੁਹਾਡਾ?
ਭਾਜੀ ਸਾਡੇ ਵੱਲੋਂ ਇਹਦੀ ਇਹ ਬਣਾਈ ਗਈ ਹੈ ਵਿਉਂਤਬੰਦੀ, ਪਿੰਡਾਂ ਪਿੰਡਾਂ ਵਿੱਚ ਤੇ ਅਸੀਂ ਜਾਵਾਂਗੇ ਘਰ ਘਰ, ਗੁਰਦੁਆਰਿਆਂ ਤੋਂ, ਲੋਕਲ ਗੁਰਦੁਆਰਿਆਂ ਤੋਂ ਇਹਨਾਂ ਦੀਆਂ ਅਨਾਉਂਸਮੈਂਟਸ ਕਰਾਵਾਂਗੇ।
ਕਿ ਜਿਹੜੇ ਵੀ ਸਿੱਖ ਵੀਰ ਹੈਗੇ ਨੇ, ਅਗਰ ਉਹ ਸਾਡੇ ਨਾਲ ਗੁਪਤ ਤਰੀਕੇ ਨਾਲ ਆ ਕੇ ਮਿਲਣਾ ਚਾਹੁੰਦੇ ਨੇ, ਇਹਦੇ ਤੇ ਮੈਂ ਤੁਹਾਨੂੰ ਆਪਣਾ ਨੰਬਰ ਦੇ ਦਿੱਤਾ, ਜਿਹੜਾ ਸਿਰਫ ਡੈਡੀਕੇਟਲੀ ਇਸੀ ਕੰਮ ਲਈ ਨੰਬਰ ਰਹੇਗਾ, ਸੱਤ ਸੌ ਛਿਆਸੀ ਜ਼ੀਰੋ ਸੱਤ ਸੌ ਛਿਆਸੀ ਤੇ ਛਿਆਹਠ ਜ਼ੀਰੋ, ਸੱਤ ਅੱਠ ਛੇ ਜ਼ੀਰੋ ਸੱਤ ਅੱਠ ਛੇ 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 ਜ਼ੀਰੋ। ਇਹ ਡੈਡੀਕੇਟਲੀ ਪੰਜਾਬ ਵਾਸਤੇ ਇਹ ਨੰਬਰ ਜਿਹੜਾ ਹੈਗਾ ਰਹੇਗਾ। ਜਿਹੜਾ ਵੀ ਬੰਦਾ ਸਾਡੇ ਤੇ ਇਹਦੇ ਤੇ ਸੰਪਰਕ ਕਰੇਗਾ, ਭਾਵੇਂ ਉਹ ਸਾਨੂੰ ਆਪਣੇ ਪਰਿਵਾਰ 'ਚ ਬੁਲਾ ਲੇ, ਆਪਣੇ ਪਿੰਡ 'ਚ ਬੁਲਾ ਲੇ, ਆਪਣੇ ਸ਼ਹਿਰ 'ਚ ਬੁਲਾ ਲੇ, ਜਾਂ ਜਿੰਨੇ ਵੀ ਲੋਕ ਉੱਥੇ ਦੇ ਲੋਕਲ ਬੰਦਿਆਂ ਨੂੰ ਮਿਲ ਕੇ ਅਗਰ ਸਾਨੂੰ ਅਪਰੋਚ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਕੋਲ ਪਹੁੰਚਾਂਗੇ ਤੇ ਜਿਹੜੀ ਵੀ ਉਹਨਾਂ ਦੀ ਲੋੜਾਂ ਹੈਗੀਆਂ ਨੇ, ਉਹ ਜ਼ਰੂਰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ।
ਗਿੰਨੀ ਜੀ, ਇਹ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ, ਉਹ ਵੀ ਬੜਾ ਵਧੀਆ ਕੰਮ ਕਰ ਰਹੀ ਹੈ, ਕਿ ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਜ਼ਰੂਰਤ ਇਸ ਪਾਸੇ ਲੱਗੀ?
ਭਾਜੀ, ਧਰਮ ਪ੍ਰਚਾਰ ਕਮੇਟੀ ਦੀ ਗੱਲ ਹੋਣਾ ਐਸਜੀਪੀਸੀ ਵੱਲੋਂ ਹੀ ਤਾਂ ਆਪ ਜੀ ਨੂੰ ਪਤਾ ਹੋਣਾ, ਤੁਸੀਂ ਸਾਰੇ ਮੇਰੇ ਵੱਡੇ ਵੀਰ ਹੋ, ਕਿ ਗੈਜ਼ਟ ਇੱਕ ਪਾਸ ਹੋਇਆ ਹੋਇਆ ਸੀ ਕਿ ਪੈਂਤੀ ਤੋਂ ਚਾਲੀ ਲੱਖ ਰੁਪਈਆ ਉਹ ਇਹਦੇ ਤੇ ਖਰਚ ਕਰਦੇ ਨੇ, ਜਿਹੜੇ ਸਬ ਆਫਿਸ ਇਹਨਾਂ ਨੇ ਬਣਾਏ ਹੋਏ ਨੇ। ਅਗਰ ਇਹ ਪੈਸਾ ਸਹੀ ਜਗ੍ਹਾ ਯੂਜ਼ ਹੋ ਰਿਹਾ ਹੁੰਦਾ, ਸਾਡੇ ਗ੍ਰੰਥੀ ਪਾਠੀ, ਸਾਡੇ ਜਿੰਨੇ ਰਾਗੀ ਅਸੀਂ ਕਹਿ ਲਈਏ ਜਾਂ ਜਿਹੜਾ ਵੀ ਧਰਮ ਪ੍ਰਚਾਰ ਦਾ ਕੰਮ ਸੰਭਾਲਦੇ ਨੇ, ਕੀ ਉਹ ਕਿਤੇ ਨਾ ਕਿਤੇ ਫੇਲ ਨਹੀਂ ਹੋਏ? ਕਿਤੇ ਨਾ ਕਿਤੇ ਕੀ ਸੰਪੂਰਨ ਤੌਰ ਤੇ ਮੇਰੇ ਹਿਸਾਬ ਨਾਲ ਫੇਲ ਹੋਏ, ਜਾਂ ਤੇ ਉਹ ਫੰਡ ਉਹਨਾਂ ਤੱਕ ਨਹੀਂ ਪਹੁੰਚਦਾ। ਮੈਂ ਫੰਡ ਪਹੁੰਚਾਉਣ ਦੀ ਕੀ ਗੱਲ ਕਰਾਂ, ਜਿਹੜੇ ਸਾਡੇ ਗੁਰੂ ਦੇ ਵਜ਼ੀਰ ਨੇ, ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਦੀਆਂ ਤਨਖਾਹਾਂ ਵੀ ਇੰਨੀਆਂ ਨਹੀਂ ਹੈਗੀਆਂ ਕਿ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕਣ। ਉਹਨਾਂ ਦੇ ਬੱਚੇ ਤੁਸੀਂ ਵੇਖ ਲਓ ਕਿਹੜੇ ਸਕੂਲਾਂ 'ਚ ਪੜ੍ਹ ਰਹੇ ਨੇ। ਉਹ ਆਪ ਮਜਬੂਰ ਹੈਗੇ ਨੇ, ਉਹ ਕਈ ਚੀਜ਼ਾਂ ਦੀ ਲਈ ਮੁਹਤਾਜ ਹੁੰਦੇ ਨੇ। ਇਹ ਗਲਤ ਹੈਗਾ। ਸਿੱਖ ਕੌਮ ਪੂਰੀ ਦੁਨੀਆ ਦਾ ਸਾਥ ਦਿੰਦੀ ਹੈ। ਸਾਡੇ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾਈ, ਸਾਰਾ ਇੱਥੇ ਅਸੀਂ ਦੇਖਦੇ ਹਾਂ, ਅਸੀਂ ਵੱਧ ਚੜ੍ਹ ਕੇ ਸਾਰੇ ਭਰਾ ਇੱਕ ਦੂਜੇ ਦੀ ਸੇਵਾ ਕਰਦੇ ਹਾਂ। ਇਸ ਲਈ ਮੈਂ ਸਾਰੇ ਸਿੱਖ ਵੀਰਾਂ ਅੱਗੇ, ਸਾਰੀ ਜਥੇਬੰਦੀਆਂ ਅੱਗੇ, ਸੰਤ ਸਮਾਜ ਅੱਗੇ, ਇੰਡਸਟਰੀਲਿਸਟ ਜਿਹੜੇ ਵੱਡੇ ਵੱਡੇ ਹੈਗੇ ਨੇ, ਬਿਜ਼ਨਸਮੈਨ ਹੈਗੇ ਨੇ, ਉਹਨਾਂ ਅੱਗੇ ਬੇਨਤੀ ਕਰਦਾ, ਜਿਵੇਂ ਹੜ੍ਹਾਂ ਵਿੱਚ ਆਪਾਂ ਸਾਰਿਆਂ ਨੇ ਜ਼ਮੀਨਾਂ ਤੇ ਇਸ ਤਰ੍ਹਾਂ ਦੀਆਂ ਅਡਾਪਸ਼ਨ ਦਾ ਇੱਕ ਕੰਮ ਨਵੇਕਲਾ ਸ਼ੁਰੂ ਕੀਤਾ ਸੀ, ਅੱਜ ਉਸੇ ਤਰੀਕੇ ਨਾਲ ਜਿਹੜੇ ਸਾਡੇ ਵੀਰ ਧਰਮ ਪਰਿਵਰਤਨ ਕਰਕੇ ਚਲੇ ਗਏ ਨੇ, ਉਹਨਾਂ ਨੂੰ ਵਾਪਸ ਲਿਆਈਏ।
ਅੱਛਾ, ਇੱਕ ਇੱਕ ਹੋਰ ਚੀਜ਼ ਦੇਖਣ ਨੂੰ ਮਿਲਦੀ ਹੈ, ਕੋਈ ਕੋਈ ਸਾਬਤ ਸੂਰਤ ਬੰਦਾ ਹੈ, ਉਹਨੇ ਅੰਮ੍ਰਿਤ ਛਕਿਆ, ਲੇਕਿਨ ਉਹ ਕ੍ਰਿਸਚਨ ਕਮਿਊਨਿਟੀ ਤੇ ਜਾਂਦਾ ਹੈ, ਉਹਨਾਂ ਮਾਰ ਕੁਟਾਈ ਹੁੰਦੀ, ਉਹਦੇ ਕੇਸਾਂ ਦੀ ਬੇਅਦਬੀ ਹੁੰਦੀ ਹੈ, ਉਹਦੇ ਘਰਾਂ ਦੀ ਬੇਅਦਬੀ ਕਰ ਦਿੱਤੀ ਜਾਂਦੀ ਹੈ। ਕੀ ਲੱਗਦਾ, ਵੈਲਿਡ ਲੱਗਦਾ ਤੁਹਾਨੂੰ ਇਹ ਚੀਜ਼ਾਂ ਜਿਹੜੇ ਕੁਝ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਨੇ? ਸ਼ਾਇਦ ਉਸ ਦਾ ਕੋਈ ਸਮਾਂ ਪਾ ਕੇ ਖੁਦ ਘਰ ਵਾਪਸੀ ਕਰ ਲੈਂਦੇ, ਲੇਕਿਨ ਜਿਸ ਤਰ੍ਹਾਂ ਦਾ ਬਿਹੇਵੀਅਰ ਕੀਤਾ ਜਾਂਦਾ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਵਾਪਸੀ ਕਰਨੀ ਚਾਹੀਦੀ?
ਨਹੀਂ, ਇਸ ਤਰ੍ਹਾਂ ਦਾ ਦੇਖੋ ਬਿਹੇਵੀਅਰ ਤੇ ਨਹੀਂ ਹੋਣਾ ਚਾਹੀਦਾ। ਬਾਕੀ ਹਰ ਬੰਦੇ ਦੀ ਇੱਕ ਆਪਣੀ ਆਪਣੀ ਸੋਚ ਹੈ। ਹੁਣ ਕਈ ਲੋਕ ਇਸ ਤਰ੍ਹਾਂ ਦਾ ਰਸਤਾ ਅਪਣਾਉਂਦੇ ਨੇ ਤੇ ਇੱਕ ਰਸਤਾ ਹੈਗਾ ਜਿਹੜਾ ਅੱਜ ਮੈਂ ਆਪ ਜੀ ਸਾਹਮਣੇ ਅਪਣਾਉਣ ਜਾ ਰਿਹਾ।
ਇਹ ਕਦੋਂ ਤੋਂ ਸ਼ੁਰੂਆਤ ਹੋ ਜਾਏਗੀ ਤੁਹਾਡੀ ਮੁਹਿੰਮ ਦੀ?
ਅਸੀਂ ਇਹਦੇ ਲਈ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਛੱਬੀ ਤਰੀਕ ਤੋਂ, ਸਤਾਈ ਫਰਵਰੀ ਨਹੀਂ ਭਾਜੀ, ਜਨਵਰੀ, ਜਨਵਰੀ ਹਾਂਜੀ, ਉੱਥੋਂ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਪੋਹਵਿੰਡ ਗੁਰਦੁਆਰਾ ਸਾਹਿਬ ਤੋਂ ਵੀ ਇਹਦੀ ਅਨਾਉਂਸਮੈਂਟ ਕਰਾਂਗੇ।
ਸਤਾਈ ਫਰਵਰੀ, ਸਤਾਈ ਜਨਵਰੀ, ਸਤਾਈ ਜਨਵਰੀ।
ਉਸੇ ਦਿਨ ਤੋਂ ਇਹਦਾ ਆਗਾਜ਼ ਹੋਏਗਾ, ਉਸੇ ਦਿਨ ਤੋਂ ਇਹਦੀ ਸ਼ੁਰੂਆਤ ਹੋਏਗੀ ਤੇ ਜਿੱਥੇ ਸਾਡੇ ਤਖਤ ਸਾਹਿਬਾਨਾਂ ਦੇ ਗ੍ਰੰਥੀ ਸਾਹਿਬਾਨ, ਸੰਤ ਸਮਾਜ ਜਿੱਥੇ ਵੀ ਇਸ ਚੀਜ਼ਾਂ ਤੋਂ ਫੇਲ ਹੋਇਆ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਤੂੰ ਇਹ ਕਰਤਾ ਜਾਂ ਕਿੰਤੂ ਪਰੰਤੂ ਕਰਨ ਦਾ ਸਮਾਂ ਨਹੀਂ ਹੈ, ਨਾ ਆਪਸ 'ਚ ਲੜਾਈਆਂ ਕਰਨ ਦਾ ਸਮਾਂ। ਅਸੀਂ ਸਾਰੇ ਇਕੱਠੇ ਹੋ ਕੇ ਇਹ ਮੁਹਿੰਮ ਨੂੰ ਸ਼ੁਰੂ ਕਰੀਏ ਤੇ ਇਹਨੂੰ ਜ਼ੋਰ ਨਾਲ, ਪੂਰੇ ਪੂਰੇ ਪਿਆਰ ਨਾਲ, ਬਿਨਾਂ ਕਿਸੇ ਦਾ ਮਨ ਨੂੰ ਦੁਖਾਏ, ਕਿਸੇ ਦੇ ਦਿਲ ਨੂੰ ਦੁਖਾਏ, ਅਸੀਂ ਇਹ ਕੰਮ ਨੂੰ ਸ਼ੁਰੂ ਕਰੀਏ, ਮੁਹਿੰਮ ਸ਼ੁਰੂ ਕਰੀਏ ਤੇ ਆਪਣੇ ਵੀਰਾਂ ਨੂੰ ਆਪਣੇ ਘਰ ਵਾਪਸੀ ਵੱਧ ਤੋਂ ਵੱਧ ਲਿਆਈਏ।
ਪੂਰੇ ਪੰਜਾਬ 'ਤੇ ਚਲਾਈ ਜਾਏਗੀ ਜੀ ਮੁਹਿੰਮ?
ਪੂਰੇ ਪੰਜਾਬ 'ਚ ਮੁਹਿੰਮ ਚਲਾਵਾਂਗੇ ਤੇ ਜਿਵੇਂ ਇੱਥੇ ਪੰਜ ਛੇ ਲੱਖ ਬੰਦੇ ਦਾ ਇਕੱਠ ਹੋਇਆ ਸੀ ਨਾ ਉਹ ਕ੍ਰਿਸਚਨ ਦਾ, ਸਾਡਾ ਤੇ ਇੱਕ ਸੁਪਨਾ ਹੈਗਾ ਕਿ ਓਨਾ ਵੱਡਾ ਇਕੱਠ ਹੋ ਕੇ ਜਦੋਂ ਜਿਸ ਦਿਨ ਮੇਰੇ ਵੀਰ ਸਾਡੇ ਘਰ ਵਾਪਸੀ ਕਰਨਗੇ ਤੇ ਮੈਂ ਸੋਚਾਂਗਾ ਕਿ ਅੱਜ ਸਾਡੇ ਗੁਰੂ ਮਹਾਰਾਜ ਨੇ ਜਿਹੜੀ ਸੇਵਾ ਆਪ ਲੈਣੀ ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖ ਕੇ, ਅਸੀਂ ਕੋਈ ਵੀ ਨਹੀਂ ਹੁੰਦੇ, ਨਾ ਮੈਂ ਨਾ ਤੁਸੀਂ, ਕੋਈ ਇੰਨਾ ਵੱਡਾ ਨਹੀਂ ਜੋ ਇਹ ਕੰਮ ਆਪ ਕਰ ਸਕੇ। ਜਦ ਤੱਕ ਉਸ ਗੁਰੂ ਮਹਾਰਾਜ ਦਾ ਹੁਕਮ ਨਹੀਂ ਹੁੰਦਾ, ਉਹ ਆਪ ਹੱਥ ਰੱਖ ਕੇ ਸੇਵਾ ਨਹੀਂ ਲੈਂਦੇ, ਕੋਈ ਇਹ ਸੇਵਾ ਨਹੀਂ ਕਰ ਸਕਦਾ।
ਇਹ ਮੇਨ ਆਫਿਸ ਕਿੱਥੇ ਕਿੱਥੇ ਰਹਿਣਗੇ? ਸਾਰੀ ਜਗ੍ਹਾ ਤੋਂ ਆਫਿਸ ਕਿ ਅੰਮ੍ਰਿਤਸਰ ਜਾਂ ਕਿਸੇ ਹੋਰ ਜਗ੍ਹਾ ਤੋਂ ਆਫਿਸ?
ਆਫਿਸ ਨਹੀਂ ਭਾਜੀ, ਆਫਿਸ ਦਾ ਇਹਦੇ ਵਿੱਚ ਐਸਾ ਕੁਛ ਤਰ੍ਹਾਂ ਕੁਛ ਨਹੀਂ ਹੈ। ਨੰਬਰ ਅਸੀਂ ਤੁਹਾਨੂੰ ਫਲੈਸ਼ ਕਰ ਦੇ,
ਕੀ ਰੀਚ ਕਰਨਾ ਹੋਵੇ ਕਿਸੇ ਨੇ ਤੁਹਾਨੂੰ ਫਿਰ ਕਿੱਥੇ?
ਨੰਬਰ ਤੇ ਤੁਸੀਂ ਰੀਚ ਕਰੋ, ਅਸੀਂ ਤੁਹਾਨੂੰ ਜਲਦ ਹੀ ਆਪਣਾ ਛੱਬੀ ਤਰੀਕ ਨੂੰ ਐਡਰੈਸ ਵੀ ਦੱਸਾਂਗੇ। ਆਫਿਸ ਤੁਸੀਂ ਉਹਨੂੰ ਕਹਿ ਲਓ, ਭਾਵੇਂ ਸਾਡਾ ਰਿਹਾਇਸ਼ ਸਮਝ ਲਓ, ਉਹਦਾ ਤੁਹਾਨੂੰ ਸਾਰਾ ਐਡਰੈਸ ਜਿਹੜਾ ਉਸ ਦਿਨ ਅਸੀਂ ਪ੍ਰੋਵਾਈਡ ਕਰਾ ਦਾਂਗੇ। ਤੇ ਜਿਹੜੇ ਵੀ ਵੀਰ ਨੇ ਉਹ ਸਾਨੂੰ ਸੰਪਰਕ ਕਰਨ। ਅਸੀਂ ਆਪ ਸਾਰਿਆਂ ਦੇ ਮਾਧਿਅਮ ਤੇ, ਹੁਣ ਤੇ ਤੁਸੀਂ ਵੀ ਮੇਰੇ ਵੱਡੇ ਵੀਰ ਹੋ, ਤੁਸੀਂ ਸਾਰਿਆਂ ਨੇ ਸਾਡੀ ਬਾਂਹ ਫੜਨੀ ਹੈ, ਤੁਸੀਂ ਸਾਨੂੰ ਸਿਖਾਉਣਾ, ਤੁਸੀਂ ਸਮਝਾਉਣਾ ਤੇ ਤੁਸੀਂ ਸਾਡੇ ਤੋਂ ਜ਼ਿਆਦਾ ਗਿਆਨਵਾਨ ਹੈਗੇ ਹੋ, ਤੁਹਾਨੂੰ ਇਸ ਚੀਜ਼ਾਂ ਦਾ ਸਾਡੇ ਨਾਲੋਂ ਜ਼ਿਆਦਾ ਪਤਾ ਹੈ, ਤੁਸੀਂ ਗਰਾਊਂਡ ਤੇ ਰਹਿੰਦੇ ਹੋ। ਤੇ ਮੈਂ ਤੇ ਫਿਰ ਵੀ ਮੀਡੀਆ ਨੂੰ ਵੀ ਐਜ਼ ਏ ਤੁਹਾਡਾ ਛੋਟਾ ਭਰਾ ਬੇਨਤੀ ਕਰਾਂਗਾ ਕਿ ਤੁਸੀਂ ਮੇਰੇ ਵੱਡੇ ਵੀਰ ਬਣ ਕੇ ਮੇਰੀ ਬਾਂਹ ਫੜਨਾ ਤੇ ਮੈਨੂੰ ਸਿਖਾਓ, ਸਮਝਾਓ ਵੀ ਇਹ ਤਰੀਕਾ ਇਹਨੂੰ ਹੈਗਾ, ਉਹ ਮੈਂ ਕਰਨ ਨੂੰ ਤਿਆਰ ਹੈਗਾ। ਮੇਰਾ ਇੱਕੋ ਇੱਕ ਮੁੱਦਾ ਹੈਗਾ, ਆਪਣੇ ਬੰਦਿਆਂ ਦੀ, ਪਰਿਵਾਰਾਂ ਦੀ ਘਰ ਵਾਪਸੀ ਬਸ।
ਠੀਕ ਹੈ, ਠੀਕ ਹੈ, thank you.
Thank you.